ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ ਤੇ ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਬਾਈ ਉਹ ਗਾਵਾਂ ਦੇ ਜਾਰੇ ਕੋ ਬਾਈ ਹੁਣੀ ਆਏ ਬੈਠੇ ਆ, ਵਿਖਾ- ਕੈਮਰਾ ਘੁਮਾ ਦੇ ਘੁੱਗੀ। ਬਾਈ ਨੇ ਬਹੁਤ ਦੂਰੋਂ ਆਏ ਤੇ ਗਾਈਆਂ ਲੈਣ ਆਏ ਕੁਝ ਤਾਂ ਤੋਰਤੀ ਨੇ ਕੋਈ ਤੋਰਨ ਵਾਲੀਆਂ। ਤੇ ਫਿਰ ਆਓ ਫਿਰ ਇਹਨਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ?
ਵਧੀਆ ਵਧੀਆ ਜੀ ਠੀਕ ਠਾਕ ਜੀ।
ਕਾਲੂ ਬੜਾ ਭੱਜ ਕੇ ਗਿਆ ਉਧਰ ਨੂੰ।
ਉਹ ਕੱਲ ਮਾੜਾ ਕੰਮ ਪੈ ਗਿਆ ਨਾ ਕੋਈ ਅੰਦਰ ਤਾਂ ਚਲ ਗਿਆ ਜੇ।
ਚਲੋ ਹੋਰ ਸਭ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਭ ਠੀਕ ਠਾਕ? ਕਿਹੜੀ ਜਗ੍ਹਾ ਤੋਂ ਆਏ ਜੀ? ਦਾਲਮ ਨੰਗ ਫਿਰ ਤਾਂ ਨੇੜੇ ਹੀ ਆ।
ਹਾਂ ਲਾਗੋਂ ਆਏ ਜੀ ਲਾਗੋਂ ਹੀ।
ਚਲੋ ਚਲੋ ਵਧੀਆ ਫਿਰ ਚਲੋ ਲੈ ਲਈ ਕਿ ਲੈਣੀ ਹੈ ਜੀ ਅਜੇ ਅੱਛਾ ਇੱਕ ਲੱਦੀ ਖੜੀ ਆ ਚਲੋ ਚਲੋ ਵਧੀਆ ਹੋਰ ਸੁਣਾਓ
ਹਾਂਜੀ ਹਾਂਜੀ। ਨਹੀਂ ਲੈ ਲਈ ਵੈੜ ਇਹਨਾਂ ਨੂੰ ਦੇਤੀ ਆ ਇੱਕ ਇਹਨਾਂ ਨੂੰ। ਇੱਕ ਇਹਨਾਂ ਲੈ ਗਏ ਉਹ ਲੱਦ ਕੇ। ਹਾਂਜੀ ਹਾਂਜੀ। ਤੇ ਇਹ ਵੀ ਇਹਨਾਂ ਨੂੰ ਵੀ ਲਦਾਉਣੀ ਸੀ ਇਹ ਮੈਂ ਵੀ ਖਲੋ ਜਾਓ 10 ਮਿੰਟ ਫਿਰ ਸਾਡੇ ਕੋਲ ਤੇ ਕੁਝ ਰਹਿ ਹੀ ਨਹੀਂ ਜਾਣਾ।
ਨਾ ਨਾ ਬਸ ਹਾਂ ਹਨੇ ਮੇਰੇ ਇੱਥੇ ਰੱਖੋ ਨਾ ਹਨੇ ਚਲੋ ਤੇ ਕਿੰਨੀਆਂ ਬਾਈ ਜੀ ਫਿਰ ਅੱਜ
ਉਹ ਖਾ ਲਈਏ। ਹਾਂਜੀ ਹਾਂਜੀ। ਅੱਜ Sandeep ਭਾਜੀ ਹੈਗੀਆਂ ਜੇ ਪੰਜ ਛੇ ਪੀਸ ਹੈ ਹੀ ਆ ਹੁਣ।
ਠੀਕ ਆ
ਹਾਂ ਵੈੜਾਂ ਤੇ ਸੱਤ ਅੱਠ ਹੀ ਹੁਣ ਤੁਹਾਡੇ ਸਾਹਮਣੇ ਦੋ ਤੇ ਚਲ ਗਈਆਂ।
ਕਾਲੂ ਆ ਜਾਓ ਔਰ ਪੱਪੂ ਹਲਵਾਈ ਦੇ ਜਾ ਕੇ ਵੀਡੀਓ ਕਾਲ ਕਰਦੇ ਸੀ ਹੈ ਪੱਪੂ ਹਲਵਾਈ ਵੀਡੀਓ ਜ਼ਰੂਰ ਬਣਾਉਣੀ ਆਪਾਂ।
ਤੇ ਆਹ ਨਹੀਂ ਪੱਪੂ ਹਲਵਾਈ ਭਰਾ ਅੱਜ ਵੀਡੀਓ ਕਾ ਨਹੀਂ ਬਣਾਵਾਂਗੇ ਬਣਾਵਾਂਗੇ।
ਹਨਾ ਜਿਹੜਾ ਤੁਸੀਂ ਹਾਂ ਹਾਂ ਵਿਖਾਈਏ ਸੀ
ਉਹਨਾਂ ਨੂੰ ਮੈਂ ਕਹਿ ਆਇਆ ਵਾਂ ਮੈਂ ਭਾਈ ਤੁਹਾਡੀ ਵੀਡੀਓ ਬਣਾਉਣੀ ਕਿਸੇ ਦਿਨ ਇੱਥੇ ਆਣ ਕੇ ਅੰਕਲ। ਕਹਿੰਦਾ ਕੋਈ ਗੱਲ ਨਹੀਂ ਚੱਕਰ ਕੀ ਜਾਂਦਾ ਪੁੱਤ? ਮੈਂ ਕਿਹਾ ਕੋਈ ਨਹੀਂ ਇੱਥੇ ਆਣ ਕੇ ਦੱਸਾਂਗੇ ਕੀ ਚੱਕਰ ਆ। ਹਾਂ।
ਚਲੋ ਕਿੰਨੀਆਂ ਵਾਰ ਚਾਰ ਹੀ ਲਈਆਂ ਅੱਜ ਪੰਜ
ਅੱਜ ਫਿਰ ਦੋ ਦੇ ਚਾਰ ਪੀਸ ਹੀ ਰਹਿ ਗਏ ਇੱਕ ਤੇ ਫੇਰ ਵੀ ਗਈ ਆ ਸਮਝ ਲਓ।
ਚਲੋ ਕਰੀ ਸ਼ੁਰੂ ਫਿਰ ਚਲੋ ਆ ਜਾਓ ਫਿਰ ਲਿਆਓ ਦੱਸੋ ਫਿਰ
ਅੰਕਲ ਹੋਣਾ ਖੜਨੀ ਆ। ਹਾਂਜੀ। Sandeep ਭਾਜੀ ਇਹ ਸੂਈ ਆ ਵੈੜ।
ਹਾਂਜੀ
ਹਾਂਜੀ ਪੰਜਵਾਂ ਛੇਵਾਂ ਦਿਨ ਜੇ ਤੇ ਚੋਬਰ ਪਿੱਛੇ ਆ ਇਹਦੇ।
ਅੱਛਾ ਅੱਛਾ
17 ਕਿਲੋ ਇਹਦੇ ਕੋਲ ਦੁੱਧ ਜਿਹੜਾ ਤਿਆਰ ਆ ਇਸ ਵੇਲੇ ਖੁੱਲਾ ਡੁੱਲਾ।
ਤਾਰਾਂ ਕੋਲੋਂ ਇਸ ਟਾਈਮ ਤਿਆਰ ਆ ਨਾ ਤੇ ਖੋਲੀਏ ਖੋਲੋ ਲਓ ਜੀ ਇਹ ਫਿਰ ਕਾਲੂ ਫਿਰ ਕਿਹਦੇ ਥਾਂ
ਹਾਂਜੀ ਤੇ ਦੂਜਾ ਸੂਹਾ ਜੇ। ਖੋਲ ਇਹ ਪੱਪੂ ਹਲਵਾਈ ਦੇ ਲੱਡੂਆਂ ਵਰਗੇ ਥਣ।
ਹੈ ਮਾੜਾ ਵਿਖਾ ਦਾ ਵੀਡੀਓ ਬਣੇ ਨੂੰ ਚੰਗਾ ਹਾਂ ਅਗਲਾ ਪਤਾ ਲੱਗੇ ਨਹੀਂ ਹਾਂ ਹਾਂ
ਖਲਾਰ ਖਲਾ ਆਹੋ। ਨਹੀਂ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ Sandeep dairy farm ਤੇ ਚੈੱਕ ਕਰਿਓ ਵੀ ਮਸ਼ਹੂਰ ਕਿੰਨੇ ਹੋਏ ਜੇ।
ਹਾਂ ਉਹ ਥਾਂ ਨੂੰ ਪਤਾ ਕਿਹੜਾ ਸ਼ੁਰੂ ਕੀਤਾ ਤੁਹਾਡਾ
ਮੈਂ ਤੁਹਾਡੇ ਲੱਡੂ ਆਦਾ ਫਿਰ ਲੱਡੂ ਖਵਾ ਦਿੰਦੇ ਆ।
ਹਾਂ
ਮੈਂ ਨਹੀਂ ਲੱਡੂ ਨਹੀਂ ਖਾਣੇ ਅੱਜ ਪਤੀਸਾ ਕਰਦਾ ਹਾਂਜੀ।
ਹਾਂ ਚੁਆਈ ਜੂ ਕਿਵੇਂ ਕਾਲੂ ਐ ਨਜ਼ਾਰੇ ਦਾ
ਓਕੇ ਓਕੇ ਮੈਂ ਨਾ ਪੂਰੀ ਥਾਣ ਵੇਖ ਤੂੰ ਕਿਦਾਂ ਦੇ ਲੱਗੇ ਆ।
ਦੱਸੀ ਜਾਂਦੇ ਨਾ ਤੇ ਪੱਪੂ ਹਲਵਾਈ ਵਰਗੇ
ਬਸ ਬਸ ਐਵੇਂ ਨਹੀਂ ਕਿ ਪੱਪੂ ਹਲਵਾਈ ਵਰਗੇ ਵਾਕਿਆ ਲੱਗੇ ਆ।
ਹਾਂ ਹਾਂਜੀ ਫਿਰ
ਹਾਂਜੀ। ਬਾਕੀ ਕੰਮ ਜਾਇਜ਼ ਹੈ Sandeep ਭਾਜੀ ਤੁਹਾਨੂੰ ਪਤਾ ਆਪਣਾ।
ਹਾਂਜੀ ਹਾਂਜੀ
ਮਾਲ ਬਾਬੇ ਦੀ ਕਿਰਪਾ ਨਾਲ ਤਾਂ ਹੀ ਵਿਕ ਜਾਂਦਾ ਵਾ ਵੀਡੀਓ ਤੋਂ ਪਹਿਲਾਂ ਹੀ।
ਹੂੰ
ਬੜੇ ਜ਼ੋਰ ਨਾਲ ਡੱਕ ਡੱਕ ਰੱਖੀਦਾ ਵਾ, ਕਿਉਂਕਿ ਤੁਹਾਡਾ ਵੀ ਭਰਾ ਧਿਆਨ ਰੱਖਣਾ ਪੈਂਦਾ ਵਾ।
ਨਹੀਂ ਨਹੀਂ ਚਲੋ ਚਲੋ ਬਿਲ ਬਿਲਕੁਲ ਜੀ ਬਿਲਕੁਲ ਹਾਂਜੀ
ਭਰਾ ਦੇ ਸਿਰ ਤੇ ਹੀ ਤੁਹਾਨੂੰ ਪਤਾ ਉੱਡਦੇ ਫਿਰਦੇ ਆ। ਹਾਂਜੀ। ਤੇ ਇਹ ਕਰਕੇ ਮਾਲ ਜਾਇਜ਼ ਹੀ ਦੇਣਾ, ਜਾਇਜ਼ ਹੀ ਲਿਆ, ਜਾਇਜ਼ ਹੀ ਦੇਣਾ। ਨਾ ਤਾਂ ਵੱਛੀ ਦੇਣੀ 70 ਦੀ ਤੇ ਨਾ ਦੇਣੀ ਆ 65 ਦੀ।
ਹਾਂਜੀ ਹਾਂ
70 ਦੀ ਪਾ ਦਈਏ ਤਾਂ ਵੀ ਵਿਕਦੀ ਆ 65 ਦੀ ਪਾ ਦਈਏ ਤਾਂ ਵੀ ਵਿਕਦੀ ਆ।
ਹਾਂ
ਆਪਾਂ 62000 ਦੀ ਵੱਛੀ ਦੇ ਦਾਂਗੇ। ਠੀਕ ਹੈ ਜੀ?
ਚਲੋ ਠੀਕ ਹੈ ਬਿਲਕੁਲ ਚੱਲਣਾ ਤੇ ਕਰਾਂ ਦੀ ਤੇ ਆਹਾ ਮੈਂ ਲੇਵਾ ਲੇਵਾ ਦੇਖੀ ਆ ਤੜਕੇ ਦੇ ਬਹੁਤ ਤੜਕੇ ਵੇਖੇ ਗਏ ਵੇਖੇ ਇਹ ਗੱਭਣ ਆ?
ਹਾਂ। ਬਾਕੀ ਲੇਵਾ ਲੂਵਾ ਵਿਖਾਓ ਵੀ ਵਾਕਿਆ ਕੋਈ ਲੱਗਾ। ਹਾਂਜੀ। ਇਹ Sandeep ਭਾਜੀ ਵੱਛੀ ਗੱਬਣ ਜੇ, ਦੂਜਾ ਸੂਆ ਵੈੜ ਜੇ। ਹਾਂਜੀ।
ਅੱਛਾ
ਤੇ ਬਾਕੀ ਥਣ, ਹਾਂ, ਥਣ ਥੁਣ ਵਿਖਾ ਦਿਓ, ਗੁਲਾਬੀ ਥਣ ਲੱਗਾ ਆ।
ਦੂਜਾ ਸੂਆ
ਤੇ ਤਿਆਰ ਚੰਗੀ ਹੋਊਗੀ ਵੱਛੀ, ਹਫਤਾ ਲੈ ਜਾਊਗੀ ਵੱਛੀ ਅਜੇ।
ਠੀਕ ਆ ਕਿੰਨਾ ਦੁੱਧ ਕਰ ਜੂ ਫਿਰ ਅ, ਕਾਲੂ ਗੁਰਦਿਆਲ
ਹਾਂਜੀ। Sandeep ਭਾਜੀ ਇਹ 16 17 ਕਿਲੋ ਦੁੱਧ ਤੇ ਦੇਣਾ ਹੀ ਚਾਹੀਦਾ ਵਾ। ਚਲੋ ਜ਼ਿਆਦਾ ਨਹੀਂ ਅਸੀਂ ਤੇ 20 22 ਕਿਲੋ, ਇਹਨਾਂ ਤੇ ਖੁੱਲਾ ਡੁੱਲਾ ਦੇਣਾ ਚਾਹੀਦਾ।
16 17 ਕਿਲੋ ਹਾਂ, ਚਲੋ 16 ਇੰਨਾ ਇੰਨਾ ਜਾਇਜ਼ ਹੀ ਹਨਾ ਹਾਂ ਬ- ਬਿਲਕੁਲ
ਹਾਂ। ਨਲਕਾ ਘੇੜਨਾ ਵਾ, ਐਵੇਂ ਕਹਿ ਦਈਏ ਨੇ 20 ਦੇ ਦੇਣਾ 25 ਦੇ ਦੇਣਾ ਵਾ, ਇੰਨਾ ਕਿਤੇ ਜਾਇਜ਼ ਆ।
ਇੰਨੇ ਦਾ ਜਾਇਜ਼ ਹੀ ਹੈ ਨਾ ਜੀ ਚਲੋ ਠੀਕ ਆ
ਜਾਇਜ਼ ਆ, ਹਾਂਜੀ।
ਹਾਂਜੀ ਫਿਰ।
Sandeep ਜੀ, ਇਹ ਵੀ ਕੰਮ ਜਾਇਜ਼ ਹੀ ਰੱਖਣਾ ਆ।
ਆ ਬੰਦ ਕਰ। ਹਾਂਜੀ।
ਨਾ 62 ਤੇ ਨਾ 60 57000 ਦੀ।
ਹਾਂਜੀ।
ਠੀਕ ਹੈ ਜੀ? ਜਾਇਜ਼ ਹੀ ਆ।
ਜੇ ਕਰਾਉਣਾ ਕੋਈ ਮਾਂ ਵੇਖ ਲਓ ਜੇ ਕਰਾਉਣਾ ਕੋਈ ਮਾਂ ਤਾਣਾ
ਚੱਲ ਜਾਣ ਦੇ ਭਰਾ, ਜੇ ਕਹਿ ਤਾ ਤੇ 55 ਦੀ ਹਾਂ ਨਾ ਆਈ ਹਾਂ।
ਜਾਣ ਦੋ। 55000 ਦੀ ਹਾਂ ਨਾ। ਲੈ ਜੀ, ਆਹ ਵੇਖੋ ਨਗੀਨਾ ਕਰਾ ਦੇ।
ਆਹ ਨਗੀਨਾ ਵਿਖਾਓ ਜਰਾ ਕਿ ਜਰਸੀ ਵਛੀ।
ਇਹ ਲੈ ਲਈ ਬਾਈ ਉਹਨਾਂ ਨੇ?
ਇਹ ਲੈ ਲਈ ਆਪਦਾ ਅੰਕਲ ਹੋਣਾਂ ਨੂੰ ਦੇਤੀ ਆ ਜੀ।
ਵਾਹ ਜੀ ਵਾਹ।
ਲੇਵਾ ਵਿਖਾਲ ਦੋ।
ਗੱਬੜ ਗੱਬੜ
ਹਾਂਜੀ, ਸੂਈ ਸੂਈ Sandeep ਭਾਜੀ। 15 ਕਿਲੋ ਦੁੱਧ ਤਿਆਰ ਆ ਇਹਦੇ ਕੋਲ ਇਸ ਵੇਲੇ।
ਚੰਗਾ ਪੀਸ ਦਾ ਬਾਈ ਉਹਨੇ ਲੈ ਚੱਲੇ ਫਿਰ।
ਤੇ ਚਲੋ ਜਿਹਦੇ ਕਰਮਾਂ 'ਚ ਆ ਜੀ, ਹੁਣ ਡੱਕ ਨਹੀਂ ਨਾ ਸਕਦੇ।
ਹਾਂ, ਨਹੀਂ ਨਹੀਂ ਨਹੀਂ।
ਇੰਨਾ ਡੱਕ ਲਿਆ ਉਹਨਾਂ ਨੂੰ ਵੀ ਸਾਨੂੰ ਵੀਡੀਓ ਬਣਾ ਲੈਣ ਦੋ।
ਜਰਸੀ ਆ ਗਿਆ ਨਾ। ਦੁੱਧ ਕਿੰਨਾ ਹੋਣਾ ਇਸ ਟਾਈਮ
ਇਸ ਟਾਈਮ 15 ਕਿਲੋ Sandeep ਭਾਜੀ।
15 ਕਿਲੋ ਇਸ ਟਾਈਮ ਦੁੱਧ ਤਿਆਰ ਹੈ ਨਾ।
ਹਾਂ, ਚੋਬਰ ਪਿੱਛੇ ਆ ਤੇ ਥਣ ਥੁਣ ਤੇ ਚਵਾਈ ਬੜੀ ਅਲੋਕਾਰ ਲੱਗੀ ਆ।
ਨਹੀਂ, ਠੀਕ ਹੈ ਫਿਰ।
ਲੇਵਾ ਵੇਖ ਲਓ ਕਿਦਾਂ ਲੱਗਾ ਆ।
ਚਲੋ, ਲੈਣੇ ਆ ਕਰੇ ਇਹਨਾਂ ਨੂੰ ਵਿਚਾਰਿਆਂ ਨੂੰ ਕਿ ਨਹੀਂ?
ਹਾਂਜੀ ਹਾਂਜੀ, ਬਸ ਬਸ ਜੀ।
ਹਾਂ। ਬਸ ਠੀਕ ਹੈ ਫਿਰ ਰੇਟ ਦਾ ਤਾਂ ਕੀ ਕਰਨਾ ਫਿਰ?
ਮਹਾਰਾਜ ਚਲੋ ਬਾਬਾ ਦੀਪ ਸਿੰਘ ਇਹਨਾਂ ਨੂੰ ਵੀ ਲੈਣੀਆਂ ਦਵੇ, ਹਾਂਜੀ।
ਸਾਹੀਵਾਲ।
ਇਹ ਸਾਹੀਵਾਲ ਆ ਗਈ Sandeep ਭਾਜੀ, ਦੋਂਦੀ ਖੀਰੀ ਵੱਛੀ ਆ।
ਅੱਛਾ।
ਉਹਨਾਂ ਸਾਹੀਵਾਲਾਂ 'ਚ ਸਾਹੀਵਾਲ ਨਹੀਂ ਵੀ ਛੜਾਂ ਵਾਲੀਆਂ ਹੋਣਗੀਆਂ, ਜੱਫੀਆਂ ਪਾਉਣ ਵਾਲੀਆਂ ਵੱਛੀਆਂ ਵਾ।
ਹਾਂ। ਬਸ ਠੀਕ ਹੈ ਬਿਲਕੁਲ।
ਠੀਕ ਹੈ ਜੀ, ਜਿੱਦਾਂ ਮਰਜ਼ੀ ਉੱਤੇ ਚੜੇ ਰਹੋ।
ਉਹੀ ਪੱਪੂ ਵਾਲੇ ਕੌਣ ਵਰਗਾ?
ਹਾਂ, ਕੋਨਾ ਕੋਨਾ ਵਰਗੇ, ਇਹ ਥਣ ਕੋਨਾ ਵਰਗੇ ਆਪਾਂ ਪੂਲਵਾਈ
ਕੌਣ ਹੈ ਕਾਲੂ? ਬਸ ਠੀਕ ਹੈ ਫਿਰ। ਇਹ ਕਿੰਨੇ ਕੁ ਦੁੱਧ ਕਰ ਜੂ ਫਿਰ ਬਾਈ ਤੁਹਾਡੇ ਨਾਲ?
Sandeep ਭਾਈ 14 15 ਕਿਲੋ ਵੱਛੀ ਨੂੰ ਦੁੱਧ ਦੇਣਾ ਚਾਹੀਦਾ, ਜਿੰਨੀ ਇਹਦੇ ਤੇ ਜਿੰਦ ਆ ਤੇ ਜਿੰਨੀ ਵਜਨ ਭਲੀ ਜੁੜੀ ਆ।
ਹਾਂ। ਹਾਂ ਹਾਂ।
ਤੁਹਾਨੂੰ ਪਤਾ ਲਹੂ ਚ ਹੀ ਦੁੱਧ ਆਉਣਾ ਜਿਹੜਾ ਆਉਣਾ।
ਬਿਲਕੁਲ ਬਿਲਕੁਲ।
ਹਾਂਜੀ। ਬਾਕੀ ਪੋਟਾ ਪੋਟਾ ਸਿੰਗ ਜ਼ਰੂਰ ਆ, ਕੋਈ ਜ਼ਿਆਦਾ ਵੱਡੇ ਨਹੀਂ ਆ।
ਹੂੰ।
ਪੋਟਾ ਪੋਟਾ ਇਹ ਨਾ ਕੋਈ ਆਖੇ ਵੀ
ਹਾਂ, ਬੜੇ ਵੱਡੇ ਆ, ਹੈ ਕਿ ਨਹੀਂ?
ਨਹੀਂ ਹਾਂ ਬਿਲ
ਵੇਖ ਲਓ ਵੀ ਮਿਣ ਕੇ ਵੀ ਦੱਸ ਦਿੰਦੇ ਦੋ
ਹਾਂ
ਹਾਂ।
ਪੋਟੇ ਹੀ ਆ।
ਹਾਂ।
ਹਾਂ ਬੋਲੋ ਫਿਰ ਇਹਦੀ ਕੀਮਤ।
ਤੇ ਕੀਮਤ ਇਹਦੀ ਵੀ ਜਾਇਜ਼ ਹੀ ਪਾ ਦਈਏ, ਜੇ ਤਿਆਰ ਹੁੰਦੀ ਵੱਛੀ ਫਿਰ ਤੇ ਮੈਂ 65 ਦੀ ਵੇਚ ਲੈਂਦੇ Sandeep ਭਾਈ। ਤੁਸੀਂ ਵੀ ਮਾਹਰ ਜੇ ਇਸ ਚੀਜ਼ ਦੇ, ਹੈ ਕਿ ਨਹੀਂ? ਪਰ ਹੁਣ ਤੁਹਾਨੂੰ ਪਤਾ ਜਾਇਜ਼ ਹੀ। ਹੁਣ ਤੂੰ ਦੱਸ ਦੇ ਕਿੰਨੇ ਦੇ ਦਈਏ। ਦੱਸ ਦੇ ਕਰੀ।
ਦੱਸ ਦੇ ਆਪੇ।
ਨਹੀਂ, ਇੱਕ ਵਾਰੀ ਦੱਸਾਂ ਤੂੰ ਯਾਰ।
ਤੁਸੀਂ ਦੱਸ ਦਿਓ ਕਰੀ ਦੱਸ ਦੇ ਜਿੰਨੇ
ਦੱਸ ਤੇ ਸਹੀ।
ਮੈਂ ਹੁਣ ਕੀ ਦੱਸਾਂ।
ਨਹੀਂ ਦੱਸ, ਅੱਜ ਵੇਖੀ ਜਾਊਗੀ, ਭਾਵੇਂ ਘਾਟਾ ਪੈ ਜੇ,
ਪੈ ਜੇ ਕੋਈ ਗੱਲ ਨਹੀਂ ਆ
ਚਲ ਪੰਜਾਹ ਹਜ਼ਾਰ ਦੇ।
ਭਾਵੇਂ ਜੋ ਮਰਜ਼ੀ। ਜਾਣਦੇ ਯਾਰ ਜੇ ਕਹਿਤਾ ਤੇ।
ਮੈਂ 2000 ਹੋਰ ਛੱਡ ਦਿੰਦਾ
48000 ਦੀ ਉਹ ਠੀਕ ਆ?
ਅੱਛਾ ਨਹੀਂ ਠੀਕ ਹੈ ਫਿਰ ਯਾਰ ਚੱਲਣ ਦੇ ਕਰਾਂ ਦੇ।
ਹਾਂ।
ਬਸ ਠੀਕ ਹੈ ਫਿਰ।
ਵੱਛੀ ਕੱਚੀ ਜ਼ਰੂਰ ਦੱਸ ਦੇਣਾ ਜੇ।
ਹੈਂ?
ਠੀਕ ਹੈ 10 ਦਿਨ ਕੱਚੀ ਜ਼ਰੂਰ ਆ।
ਹੂੰ।
ਤੇ ਤਾਂ ਕਰਕੇ ਆ, ਨਹੀਂ ਤੇ ਹਾਂਜੀ।
ਨਹੀਂ ਚੰਗੀ ਬਹੁਤ ਸੋਹਣੀ ਵੈੜ ਆ। ਚਲੋ ਤੇ ਪਰਲੀ?
Sandeep ਭਾਜੀ ਪਰਲੀ ਵੈੜ ਕੋਈ ਜਿੱਦਾਂ ਮਰਜ਼ੀ ਤੋਕੜ ਲਾ ਲੇ, ਜੋ ਮਰਜ਼ੀ ਆ, ਸੂਈ ਨੂੰ 2.5 ਮਹੀਨੇ ਹੋ ਗਏ ਆ।
ਅੱਛਾ।
ਠੀਕ ਆ ਨੀ? ਇਹਦੇ ਕੋਲ ਦੁੱਧ 11 12 ਕਿਲੋ ਹੈਗਾ।
11 ਬਾਰਾਂ ਦਾ ਦੁੱਧ ਹੈਗਾ ਹਨਾ।
ਹਾਂਜੀ।
ਲਓ ਜੀ। ਆ ਵੀ ਚੈੱਕ
ਤੇ ਵੈੜ ਵੇਖ ਲਓ, ਬਣੀ ਵੀ ਆ ਵੈੜ 15 ਦਿਨ ਹੋ ਗਏ ਕਾਲੂ ਬਣੀ ਨੂੰ। 15 16 ਦਿਨ ਹੋ ਗਏ ਟੀਕਾ ਲੱਗੇ ਨੂੰ।
ਅੱਛਾ।
ਨਿਕਲ ਆਈ ਕਿਸੇ ਦੀ ਕਿਸਮਤ ਆ।
ਹਾਂ।
ਥਣਾ ਥੁਣਾ ਦੀ ਬਿਲਕੁਲ ਸਾਫ਼ ਆ।
ਹਾਂ।
ਠੰਡੀ ਸੀਲ ਆ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਰੱਸੀ ਨਹੀਂ ਪਾਉਣੀ।
ਠੀਕ ਆ।
ਹਾਂਜੀ। ਤੇ ਭਲੀ ਜੁੜੀ ਵੇਖ ਲਓ ਵੈੜ ਕਿੰਨੀ ਆ।
ਨਹੀਂ ਠੀਕ ਆ ਫਿਰ।
ਤਿਆਰ ਹੋਈ ਵੱਛੀ ਸਵਾ ਲੱਖ ਦੀ ਖੁੱਲ੍ਹੀ ਡੁੱਲੀ ਹੈਗੀ ਆ Sandeep ਭਾਜੀ।
ਬਿਲਕੁਲ ਬਿਲਕੁਲ ਜੀ।
ਹੁਣ ਤੁਸੀਂ ਸਿਆਣੇ ਐਡਾ ਵਜਨ ਕਿੱਥੇ ਪਲਦਾ? ਕਾਲੂ ਵੀ ਤੇ ਲਾਗੇ ਨਿਗਾਹ ਨਿਗਾਹ ਲੱਗਦਾ।
ਇਹਦੀ ਫਿਰ ਕੀਮਤ?
ਇਹ ਵੀ ਉੱਡਦੀਆਂ ਵਾਲਾ ਕਰ ਦੇਣਾ ਕੰਮ ਕੇ।
ਹਾਂ।
ਉਹ ਨਹੀਂ, ਫੇਰ ਕਿੱਥੇ ਉੱਡਦੀ ਏ? 50 ਦੀ ਨਹੀਂ ਦੇਣੀ ਭਰਾ।
ਹਾਂ।
ਆਪਾਂ ਕੰਮ ਜਾਇਜ਼ ਹੀ ਰੱਖਣਾ ਆ।
ਜੈ ਜੀ ਜੈ ਜੀ।
ਜੇ ਬਾਕੀਆਂ ਦਾ ਜਾਇਜ਼ ਤੇ ਵੀ ਜਾਇਜ਼ ਹੀ ਇਹ ਵੀ ਉੱਡਦੀ ਜਾਊਗੀ, ਉੱਡਦੀ।
ਜੈ ਜੀ ਇਹ ਵੀ ਉੱਡਦੀ ਜਾਊਗੀ।
ਤੈਨੂੰ ਪਤਾ ਵਾ ਵੀ ਇਹ ਥੋੜ੍ਹੀ ਜਿਹੀ ਜਾਣੀ ਦੂਰ ਇਲਾਕੇ 'ਚ ਹੀ ਆ। ਹੈ ਕਿ ਨਹੀਂ?
ਹੂੰ।
ਕਿਰਾਇਆ ਕਿਰਾਇਆ ਵੀ ਪੈਣਾ।
ਚਾਹੀਦਾ ਕਰਨਾ ਇਹਦਾ।
ਨਹੀਂ, ਵੇਖ ਲਾ ਬਾਕੀ ਵਜਨ ਵਜਨ ਵੇਖ ਲਾ Sandeep ਆ ਹਾਂ, ਲੇਵਾ ਲੂਆ ਵੇਖ ਲਾ, ਠੰਡੀ ਠੰਡੀ ਬੜੀ ਆ।
ਨਹੀਂ ਠੀਕ ਆ, ਬਹੁਤ ਵੱਡੀ ਵੈੜ ਆ।
ਇਹ ਨਹੀਂ ਕੋਈ ਟੈਨਸ਼ਨ।
ਇਹਦੀ ਫਿਰ ਕੀਮਤ ਦੱਸ ਦਿਓ ਫਿਰ ਜਲਦੀ।
ਇਹਦੀ ਸੰਦੀਪ ਭਾਜੀ ਹਾਂ ਨਾ ਹੀ ਕਰ ਦਈਏ।
ਹਾਂ ਨਹੀਂ ਜੀ
ਨਾ 40 ਤੇ ਨਾ 38 35000 ਦੀ।
ਹਾਂ ਨਹੀਂ
ਠੀਕ ਹੈ ਜੀ?
ਚਲੋ ਠੀਕ ਹੈ ਬਿਲਕੁਲ ਜੈ ਜੀ ਬਿਲਕੁਲ ਚਲੋ।
ਹਾਂ।
ਬਸ ਆਹੀ ਹੈ ਜੀ।
ਇਹੀ ਇਹੀ ਆ
ਹਾਂਜੀ ਹਾਂਜੀ
ਤੇ ਲੋ ਜੀ ਆਹੀ ਬੜਾ ਸੇਲ ਆ ਬਾਈਆਂ ਕੋਲ ਜੀ।
ਪਸ਼ੂ।
ਬਾਕੀ ਮੇਰੇ ਵੀਰ ਇੱਥੇ ਆ ਗਿਆ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਹਨਾ ਜੀ?
ਹਾਂ, ਤਸੱਲੀ ਕਰਨ, ਪਾਸ ਕਰਨ ਰੀਤ ਦੇ ਨਾਲ।
ਚਲੋ ਹੋਰ ਫਿਰ?
ਹਾਂਜੀ।
ਵਧੀਆ ਵਧੀਆ ਜੀ
ਪੱਪੂ ਫਿਰ ਯਾਰ ਖਵਾਓਗੇ ਪਤੀਸਾ ਫਿਰ ਸਾਨੂੰ
ਹਾਂਜੀ ਹਾਂਜੀ ਖਵਾਵਾਂਗਾ ਅੱਜ
ਅੱਜ ਪਤੀਸਾ ਖਵਾਵਾਂਗੇ ਪੱਪੂ ਹਲਵਾਈ ਦਾ ਕੇ।
ਵੇਖ ਲੈਣੇ ਕਿਹੋ ਜਿਹਾ ਨਾ ਕਿਹੋ ਜਿਹਾ।
ਨਹੀਂ, ਆਹੋ।
ਆਹ ਹਾਂਜੀ ਨਹੀਂ ਆਪ ਆਪ ਤਿਆਰ
ਆਪ ਲੈਂਦਾ ਕਿ ਰੈਡੀਮੇਡ ਲੈਂਦਾ? ਆਪ ਹੀ ਜਾਇਆ ਕਰਦਾ।
ਆਪ ਹੀ ਆਪ ਹੀ। ਵੀਡੀਓ ਜੀ ਲਾਈਏ
ਕੌਣ ਕੌਣ ਵੀ ਨਹੀਂ ਰਹਿੰਦੇ। ਰਹਿਣ ਦੇ।
ਨਹੀਂ, ਅੰਕਲ ਆਖੂਗਾ ਮੇਰਾ ਪਤੀਸਾ ਵਿਖਾਇਆ।
ਚਲੋ
ਨਹੀਂ, ਚੱਲ ਉੱਥੇ ਵਿਖਾਵਾਂਗੇ ਦੁਕਾਨ ਤੇ ਜਾ ਕੇ ਉਹਦੀ ਤੇ।
ਕੋਈ ਨਹੀਂ ਬੋਲੋ ਫਿਰ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਪਿੰਡ ਕੋਟਕਸ਼ਾਨਾ ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।